ਇਪਾ ਕਰੋ ਦਿਨ ਕੇ ਦਾਤੇ ਮੇਰਾ ਮਨ ਆਵੇ ਗੁਨ ਨ ਵਿਚਾਰੋ ਕੋਈ ਮਾਕੇ ਖਿਆਤੁ ਭੈ ਸੁਮਿ ਮਾਨਸ ਖੇ ਗਤ ਦੇ ਗੁਰੂ ਕੇ ਜਨਮ ਮਰਨ ਦੁਖ ਜਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਪੂਰੇ ਕਿਰਪਾ ਧਾਰੀ ਪ੍ਰਭੂਰੇ ਲੋਛੇ ਹਮਾਰੇ ਕਾਰਿਸ਼ਾਨ ਨੰਕਰ ਪ੍ਰਭ ਕੋਰੇ ਲੋਚੇ ਹਮਾਰੀ ਕਾਰਿ ਜ્ઞਾਨ ਗ੍ਰਹਿ ਆਏ ਅਨੰਤ ਮੰਗਲ ਸੁਖ ਪਾਏ ਸੰਤੋ ਰਾਮ ਨਾਮ ਨੇ ਸਤਾਰੀਏ ਓਟ ਤ ਬੈਠ ਤ ਹਰ ਹਰ ਧਿਆਈਐ ਸੰਤਨ ਸੁਖ ਰਤ ਖਰੀ ਰਹਾ ਸੰਤਖਾ ਮਾਰਗ ਧਰਮ ਕੀ ਪੌੜੀ ਕੋੜੜ ਪਾ ਕੇ ਪਾਇ ਹਰ ਚਰਨੇ ਚਿਤ ਲਾਏ ਉਸ ਤਤ ਕਰੋ ਸਦਾ ਪ੍ਰਭ ਆਪਣੇ ਜਨ ਪੂਰੇ ਕਲ ਰਾਖੀ ਜੀ ਜੰਤ ਸਭ ਭਏ ਪਵਿੱਤਰਾ ਸਤਿਗੁਰ ਕੀ ਸੱਚ ਸਾਖੀ ਬੇਗਨਾ ਬਿਨਾ ਸੰਸਾਰ ਦੁੱਖ ਨਾਸਨ ਸਤਗੁਰ ਨਾਮ ਦਰਦਾਇ ਕੋਏ ਪਾਪ ਭੈ ਸੋ ਪਾਵਨ ਨਨ ਨਾਨਕ ਔਕ ਘਰ ਆਇਆ ਏ ਗਨਾਂ ਬਿਨਾਸਨ ਸਭ ਦੁੱਖ ਨਾਸਨ ਸਾਧ ਵਰ ਨਾਮ ਦਰਦਾਇ ਕੋਏ ਪਾਪ ਤੇ ਸਭ ਖਾਵਨ ਗਿਨ ਨਾਨਕ ਸੁਖ ਘਰ ਆਇਆ